ਜਿਹੜੇ ਲੋਕਾਂ ਨੇ ਉਹ ਮ- amritpal singh ਜੀ ਨੂੰ ਜਿਤਾਇਆ, ਅੱਜ ਵੋਟ ਪਾ ਕੇ ਉਹਨਾਂ ਨੇ ਇਸ ਗੱਲ ਤੇ ਸਟੈਂਪ ਕਰਤੀ ਕਿ ਇਸ ਬੰਦੇ ਤੋਂ ਕੋਈ ਖਤਰਾ ਨਹੀਂ। ਜੇ ਇਹ ਬੰਦਾ ਦੇਸ਼ ਲਈ ਖਤਰਾ ਹੈ ਤਾਂ ਇਹ ਜਿੰਨੇ ਲੋਕਾਂ ਨੇ ਦੋ ਲੱਖ ਦਾ ਤਾਂ ਮਾਰਜਨ ਹੈ, ਉਹ ਸਾਰੇ ਹੀ ਦੇਸ਼ ਲਈ ਖਤਰਾ ਹੈ। ਫਿਰ ਹਲੇ ਤਾਂ ਪਰਚੇ ਨੇ, ਇੱਕ ਯੂਏਪੀਏ ਲੱਗਿਆ ਹੋਇਆ Rashid ਇੰਜੀਨੀਅਰ, ਜਿਹਦੇ ਅਗੇਂਸਟ ਯੂਏਪੀਏ ਲੱਗ ਗਿਆ, ਟੈਰਰਿਸਟ, ਸਭ ਤੋਂ ਡੇਂਜਰਸ ਇਨੈਕਟਮੈਂਟ ਹੈ। ਉਹਨੂੰ ਕੋਰਟ ਨੇ ਮਤਲਬ ਅੱਜ ਕਿਹਾ ਕਿ ਵੀ ਐਨ ਆਈ ਏ ਤੋਂ ਰਿਪੋਰਟ ਲੈਣ ਤੋਂ ਬਾਅਦ ਕਿ ਉਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਕਿ ਉਹ ਆ ਕੇ ਆਪਣੀ ਓਥ ਲੈਣਗੇ। Otherwise U A P A is much more dangerous than that of ਇਹ ਤਾਂ ਹੈ ਹੀ ਵਰਡ ਟੈਰਰਿਸਟ ਦਾ ਹੈ। ਜਿਹੜਾ ਟੈਰਰਿਸਟ ਹੈ ਉਹਨੂੰ ਕੌਣ ਬਾਹਰ ਕੱਢ ਦੂਗਾ? ਇਹਨਾਂ ਤੇ ਤਾਂ ਕੋਈ ਖਿਤਾਬ ਹੀ ਨਹੀਂ ਇਦਾਂ ਦਾ। He is not charged with any kind of such act. ਜਿਹੜਾ ਬੰਦਾ ਜਿੱਤੇ ਗਿਆ, ਸਾਡਾ ਪਰਸੈਪਸ਼ਨ ਗਲਤ ਸੀ ਪਰ ਲੋਕਾਂ ਦਾ ਆਵਾਮ ਠੀਕ ਸੀ। So it is required that immediately ਉਹਦੀ ਲਾਈਫ ਐਂਡ ਲਿਬਰਟੀ ਜਿਹੜੀ ਹੈ ਉਹ ਰਾਈਟ, ਫੰਡਾਮੈਂਟਲ ਰਾਈਟ ਵਾਇਲੇਟ ਹੋ ਰਿਹਾ, ਇਹਨੂੰ ਬਿਲਕੁਲ immediately without any interference he should be released from the custody. ਇਹਨਾਂ ਉੱਤੇ ਤਾਂ ਕੰਮੇ ਬੜਾ ਆਸਾਨ ਹੈ, ਵਧਾਉਣ ਦਾ ਤਾਂ ਕੋਈ ਕੁਐਸਚਨ ਹੀ ਨਹੀਂ ਪੈਦਾ ਹੁੰਦਾ। ਜਦੋਂ ਇੱਕ ਬੰਦੇ ਨੂੰ ਗਵਰਨਮੈਂਟ ਕੀ ਹੈ, ਗਵਰਨਮੈਂਟ ਇੱਕ ਇਨਸਾਨ ਦੇ ਜ਼ਰੀਏ ਹੀ ਚੱਲਦੀ ਹੈ, ਚਾਹੇ ਉਹ ਡੀਸੀ ਹੈ ਚਾਹੇ ਐਸਐਸਪੀ ਹੈ, ਉਹਦੀਆਂ ਰਿਪੋਰਟਾਂ ਤੇ ਹੀ ਹੈ। ਡੀਸੀ ਐਸਐਸਪੀ ਕੋਈ ਐਦਾਂ ਦਾ ਫੰਡਾਮੈਂਟਲ ਕੰਮ ਤੇ ਨਹੀਂ ਕਿ ਉਹਨੂੰ ਉੱਤੋਂ ਰੱਬੀ ਗਿਆਨ ਹੋ ਗਿਆ ਵੀ ਇਹ ਬੰਦੇ ਤੋਂ ਦੇਸ਼ ਦੀ ਅਖੰਡਤਾ ਦਾ ਖਤਰਾ। ਉਸ ਬੰਦੇ ਦਾ ਜੋ ਵਰਡਿਕਟ ਇਹ ਸੀ ਕਿ ਵੀ ਮੈਂ ਨਸ਼ਾ ਖਤਮ ਕਰਨਾ, ਨਸ਼ਾ ਖਤਮ ਕਰਨ ਵਾਸਤੇ ਲੱਗਿਆ ਹੋਇਆ, ਜੇ ਉਹਦੀ ਰੋਕਥਾਮ ਕਰੀਏ ਤਦੇ ਲੋਕਾਂ ਦੇ ਇੱਕ ਮੈਂ ਇੱਕ ਟੱਬਰ ਦੇ ਵਿੱਚ ਇੱਕ ਦੋ ਜਾਂ ਤਿੰਨ ਮੇਲ ਮੈਂਬਰ ਆ, ਫੀਮੇਲ ਮੈਂਬਰ ਵੀ ਤੇ ਹੈਗੇ ਆ, ਬਜ਼ੁਰਗ ਵੀ ਨੇ। ਬਜ਼ੁਰਗ ਤਾਂ ਉਹ ਨੇ ਜਿਹੜੇ ਸੱਤਰ ਸਾਲ ਦੀ ਉਮਰ ਤੋਂ ਉੱਤੇ ਬੈਠੇ ਆ, ਯੂਥ ਨੂੰ ਤਾਂ ਮਗਰ ਲਾਇਆ ਜਾ ਸਕਦਾ। ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ ਉਹ ਮੈਕਸੀਮਮ ਲੋਕ ਇਹਦੇ ਨਾਲ ਨੇ। ਇਸ ਕਰਕੇ ਲਾਅ ਐਂਡ ਆਰਡਰ ਦੀ ਕੋਈ ਖਤਰਾ ਨਹੀਂ। ਇੱਕ ਪਰਚੇ ਨੂੰ ਛੱਡ ਕੇ ਤਿੰਨ ਸੌ ਸੱਤ ਦਾ ਜਾਂ ਜਿਹੜਾ ਉਹ ਕੈਪਚਰ ਕਰਨ ਦਾ ਪੁਲਿਸ ਸਟੇਸ਼ਨ ਵਾਲਾ ਛੱਡ ਕੇ ਬਾਕੀ ਪਰਚੇ ਜੀ ਉਹ ਕੁਝ ਕੱਪੜੇ ਬਦਲ ਕੇ, ਕਿਸੇ ਦੀ ਕਾਰ ਲੈ ਕੇ, ਕਿਸੇ ਦੇ ਘਰ ਵੜ ਕੇ, ਕਿਸੇ ਤੋਂ ਸਮਾਨ ਖੋਹ ਕੇ ਭੱਜ ਗਏ, ਇਦਾਂ ਦੇ ਪਰਚੇ ਨੇ। ਹਾਲੇ ਤੱਕ ਕਨਵਿਕਸ਼ਨ ਨਹੀਂ ਹੋਈ। ਦੋ ਸੀਟਾਂ ਪੰਜਾਬ ਦੀਆਂ ਇਹੋ ਜਿਹੀਆਂ ਜਿਹੜੀਆਂ ਸਿਰਫ ਧੱਕਾ ਕਰਨ ਵਾਲੇ ਸੈਂਟਰ ਨੂੰ ਵੀ ਤੇ ਸਟੇਟ ਨੂੰ ਸਮਝ ਲੈਣਾ ਚਾਹੀਦਾ। ਇਸ ਜਜ਼ਬਾਤੀ ਲੋਕਾਂ ਵਾਸਤੇ Nsa ਜਿਹੜਾ ਹੈ ਉਹ ਤੁਸੀਂ ਧੱਕਾ ਕਰਕੇ ਦਬਾ ਸਕਦੇ ਹੋ। ਸਿੱਖਾਂ ਨੂੰ ਇਹ ਲੱਗੇ ਹੀ ਨਾ ਵੀ ਦੇਸ਼ 'ਚ ਅਸੀਂ ਪਰਾਏ ਹਾਂ। ਇਹ ਇਹ ਹਾਲਾਤ ਕਿਉਂ ਬਣੇ, ਕਿਉਂ ਕੋਈ ਬੰਦਾ ਇਸ ਗੱਲ ਤੇ ਬੋਲਣ ਲਈ ਤਿਆਰ ਨਹੀਂ? ਫਿਰ ਸਾਰਿਆਂ ਨੂੰ ਤੁਸੀਂ Nsa ਲਾ ਕੇ ਅੰਦਰ ਕਰੋਗੇ। ਇੱਥੇ ਜਿੰਨਾ ਤੁਸੀਂ ਵੱਢੋਗੇ ਨਾ ਦਰਖਤ ਨੂੰ, ਟਾਹਣੀਆਂ ਉਨੀਆਂ ਹੀ ਪ੍ਰਫੁੱਲਤ ਹੋਣੀਆਂ।
ਪੰਜਾਬ ਦੇ amritpal singh ਤੇ ਕਸ਼ਮੀਰ ਤੋਂ ਜਿੱਤੇ ਹੋਏ ਨੁਮਾਇੰਦੇ Rashid ਅਬਦੁਲ ਸ਼ੇਖ ਜਿਹੜੇ ਸਨ, ਦੋਨਾਂ ਦੇ ਕੇਸਿਸ ਨੂੰ ਬੜਾ ਸਿਮਿਲਰ ਦੇਖਿਆ ਜਾ ਰਿਹਾ ਸੀ। ਦੋਨੋਂ ਹੀ ਹਾਲ ਹੀ ਦੇ ਵਿੱਚ ਹੋਈਆਂ ਜਨਰਲ ਇਲੈਕਸ਼ਨਸ ਦੇ ਵਿੱਚ ਐਮਪੀ ਚੁਣੇ ਗਏ ਨੇ ਔਰ ਰਸ਼ੀਦ ਸ਼ੇਖ ਨੇ ਵੀ ਜੇਲ੍ਹ ਦੇ ਅੰਦਰੋਂ ਜਿਹੜੀ ਇਲੈਕਸ਼ਨ ਸੀਗੀ ਪੂਰੀ ਦੀ ਪੂਰੀ ਲੜੀ ਸੀਗੀ ਔਰ amritpal singh ਜਿਹੜੇ ਸੀਗੇ ਉਹਨਾਂ ਨੇ ਵੀ ਜੇਲ੍ਹ ਦੇ ਅੰਦਰੋਂ ਹੀ ਇਲੈਕਸ਼ਨ ਲੜੀ ਹੈ। ਉਸ ਤੋਂ ਬਾਅਦ ਇੱਕ ਹੋਰ ਦੋਨਾਂ ਦੇ ਵਿੱਚ ਸਿਮਿਲੈਰਿਟੀ ਹੈਗੀ ਹੈ ਕਿ ਦੋਨਾਂ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਦੇ ਨਾਲ ਜੁੜਿਆ ਹੋਇਆ ਐਕਟ ਲੱਗਾ ਹੋਇਆ, ਹਲਕੇ ਐਕਟ ਦੇ ਵਿੱਚ ਜਿਹੜਾ ਹੈ ਉਹ ਵਖਰੇਵਾਂ ਹੈ। amritpal singh ਤੇ ਐਨਐਸਏ ਲੱਗੀ ਹੈ ਔਰ ਰਸ਼ੀਦ ਦੇ ਉੱਤੇ ਜਿਹੜੀ ਹੈ ਉਹ ਯੂਆਪਾ ਲੱਗੀ ਹੋਈ ਹੈ। ਪਰ ਇਸ ਵੇਲੇ ਸਹੁੰ ਚੁੱਕਣ ਦੇ ਲਈ ਪਾਰਲੀਮੈਂਟ ਦੇ ਵਿੱਚ ਅੱਜ ਉਹਨਾਂ ਦੇ ਡਿਫੈਂਸ ਕੌਂਸਲ ਨੇ ਕਲੀਅਰ ਕੀਤਾ ਕਿ ਉਹ ਪੰਜ ਜੁਲਾਈ ਨੂੰ ਆ ਸਕਦੇ ਨੇ, ਪਰ ਅੰਮ੍ਰਿਤਪਾਲ ਹੁਣਾਂ ਦੇ ਉੱਪਰ ਐਮਪੀ ਬਣਨ ਦੇ ਬਾਵਜੂਦ ਦੂਜੀ ਵਾਰ ਐਨਐਸਏ ਲੱਗ ਚੁੱਕੀ ਹੈ। ਸੋ ਇੱਥੇ ਮੇਰੇ ਨਾਲ ਮੌਜੂਦ ਨੇ Supreme Court ਦੇ ਵਕੀਲ ਐਡਵੋਕੇਟ Charanpal singh bagrri। ਅਸੀਂ ਉਹਨਾਂ ਦੇ ਕੋਲੋਂ ਜਾਣਾਂਗੇ ਕਿ ਅੰਮ੍ਰਿਤਪਾਲ ਜਿਹੜੇ ਜਿਨ੍ਹਾਂ ਦੇ ਉੱਤੇ ਹੁਣ ਦੂਜੀ ਵਾਰੀ ਐਨਐਸਏ ਲੱਗ ਚੁੱਕੀ ਹੈਗੀ ਹੈ, ਕਿ ਉਹ ਐਮਪੀ ਪਦ ਦੀ ਜਿਹੜੀ ਸਹੁੰ ਚੁੱਕਣ ਦੇ ਲਈ ਆ ਸਕਦੇ ਨੇ ਜਾਂ ਫਿਰ ਨਹੀਂ। ਸੋ ਸਰ, ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬੋਂ ਤੇ।
ਜੀ, thank you, thank you.
ਜੀ, ਸੋ ਜਿਵੇਂ ਗੱਲ ਕੀਤੀ ਕਿ ਬਾਰਾਮੂਲਾ ਦੇ ਜਿਹੜੇ ਉਮੀਦਵਾਰ ਨੇ, ਐਮਪੀ ਨੇ, ਉਹਨਾਂ ਦੇ ਉੱਤੇ ਯੂਆਪਾ ਲੱਗੀ ਹੋਈ ਹੈ, ਪਰ ਉਹ ਹੁਣ ਪੰਜ ਤਰੀਕ ਨੂੰ ਸਹੁੰ ਚੁੱਕਣ ਵਾਲੇ ਹੈਗੇ ਆ। ਸੋ ਪਹਿਲਾਂ ਥੋੜਾ ਜਿਹਾ ਦੱਸੋ ਵੀ ਕਿਵੇਂ ਇਹ ਪੋਸੀਬਲ ਹੋਇਆ, ਅੱਜ ਉਹਨਾਂ ਦੇ ਡਿਫੈਂਸ ਕੌਂਸਲ ਨੇ ਜਿਹੜਾ ਹੈਗਾ ਕਲੀਅਰ ਕੀਤਾ ਹੈਗਾ ਔਰ amritpal singh ਜਿਹੜੇ ਨੇ ਉਹਨਾਂ ਦੇ ਉੱਤੇ ਹਲੇ ਤੱਕ ਸਹੁੰ ਚੁੱਕਣ ਨੂੰ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਹੈ ਬਾਹਰ ਨਹੀਂ ਆਈ।
ਜੀ ਦੇਖੋ, ਪਹਿਲਾਂ ਤਾਂ ਜਿਹੜਾ ਬਖਰੇਮਾ ਹੈ ਉਹ ਬੜਾ, ਜਿਹੜਾ ਐਨਐਸਏ ਹੈ ਉਹ ਮੇਰੇ ਓਪੀਨੀਅਨ ਦੇ ਅਕੋਰਡਿੰਗ ਯੂਏਪੀਏ ਨਾਲੋਂ ਛੋਟਾ ਤੇ ਅਫੈਂਸ ਛੋਟਾ ਅਫੈਂਸ ਹੈ। ਤੁਸੀਂ ਪੁੱਛਿਆ ਵੀ ਆ ਸਕਦੇ ਨੇ, ਬਾਹਰ ਆਉਣਾ ਬਣਦਾ ਸਹੁੰ ਚੁੱਕਣ ਲਈ ਬਾਹਰ ਆਉਣਾ ਬਣਦਾ, ਮੇਰਾ ਕਲੀਅਰ ਓਪੀਨੀਅਨ ਹੈ ਇਹਦੇ ਤੇ।
ਜੀ,
ਉਹ ਮੈਂ ਦੱਸਦਾ ਵੀ ਕਿਉਂ ਆਉਣਾ ਬਣਦਾ। ਅੱਜ ਦਾ ਨਹੀਂ ਇਹ, ਮਤਲਬ ਸ਼ੁਰੂ ਸ਼ੁਰੂ ਤੋਂ ਹੀ ਜਿਹੜਾ ਐਨਐਸਏ ਆ ਇਹ ਡਰਾਕੋਨੀਅਨ ਲਾਅ ਹੈ, ਕਲੋਨੀਅਲ ਲਾਅ ਹੈ। ਇਹ ਮੈਂ ਨਹੀਂ ਕਹਿੰਦਾ, Supreme Court ਨੇ ਵੀ ਕਈ ਅਬਜ਼ਰਵੇਸ਼ਨ ਕੀਤੀ ਹੈ ਜਦੋਂ ਇੱਕ ਸੌ ਚੌਵੀ ਏ ਸਟੇ ਕੀਤਾ ਸੀ ਸੈਡੀਸ਼ਨ ਲਾਅ, ਉਦੋਂ ਵੀ। ਅੱਜ ਮਤਲਬ ਇਹ ਹਿਸਟੋਰੀਕਲੀ ਸਹੁੰ ਚੁੱਕਣ ਲਈ ਤਾਂ ਹੁਣੇ ਲੇਟੈਸਟਲੀ ਕਿੰਨੇ ਕੇਸ ਹੋਏ ਨੇ ਜਿਨ੍ਹਾਂ ਤੇ ਅਰੈਸਟਡ ਬੰਦੇ ਸੀ ਉਹ ਬਾਹਰ ਕੱਢੇ ਨੇ। ਆਉਣਾ ਸਹੁੰ ਚੁੱਕਣ ਵਾਸਤੇ ਇੱਕ ਗੱਲ ਹੈ, ਪਾਰਲੀਮੈਂਟ ਦੇ ਵਿੱਚ ਪਾਰਟੀਸਪੇਟ ਕਰਨਾ ਵੀ ਰਾਈਟ ਹੈ ਉਹਨਾਂ ਦਾ ਕੱਲਾ ਬਾਹਰ ਆਉਣਾ ਨਹੀਂ ਵੀ ਇੱਕ ਦਿਨ ਲਈ ਸਹੁੰ ਚੁੱਕਣ ਲਈ ਆ ਕੇ ਫਿਰ ਅੰਦਰ ਜਾਣਾ।
ਜੀ।
ਪਹਿਲਾਂ ਤਾਂ ਇਹਦੇ 'ਚ ਬਾਰਾਂ ਮਹੀਨੇ ਦੀ ਮੈਕਸੀਮਮ ਜਿਹੜਾ ਐਨਐਸਏ ਦੇ ਵਿੱਚ ਹੈ ਟਾਈਮ ਲਿਮਿਟ ਹੈ, ਉਸ ਤੋਂ ਪਹਿਲਾਂ ਜਦੋਂ ਮਰਜ਼ੀ ਗਵਰਨਮੈਂਟ ਇਹਨੂੰ ਤੋੜ ਸਕਦੀ ਸੀ ਹੁਣ ਤੇ ਗਵਰਨਮੈਂਟ ਨੂੰ ਇਹ ਕਲੈਰੀਫਿਕੇਸ਼ਨ ਹੋ ਜਾਣੀ ਚਾਹੀਦੀ ਹੈ ਐਨਐਸਏ ਕੀ ਹੈ, ਪ੍ਰੀਵੈਂਟਿਵ ਡਿਟੈਂਸ਼ਨ ਹੈ ਇਹ।
ਜੀ।
ਕੀ ਡਿਟੈਂਸ਼ਨ ਹੈ ਵੀ ਦੇਸ਼ ਦੀ ਏਕਤਾ, ਅਖੰਡਤਾ, ਸੁਰੱਖਿਆ ਤੇ ਖੁਦ ਮੁਖਤਿਆਰੀ ਨੂੰ ਖਤਰਾ ਸੀ ਇਹ ਇਹੀ ਇਹੀ ਸੀ ਨਾ।
ਜੀ,
ਜਿੱਥੋਂ ਤੱਕ ਮੈਂ ਇਹਨੂੰ ਚੈੱਕ ਕਰ ਪਾ ਰਿਹਾ, ਜਿਹੜੇ ਇੱਕ ਪਰਚੇ ਨੂੰ ਛੱਡ ਕੇ ਤਿੰਨ ਸੌ ਸੱਤ ਦਾ ਜਾਂ ਜਿਹੜਾ ਉਹ ਕੈਪਚਰ ਕਰਨ ਦਾ ਪੁਲਿਸ ਸਟੇਸ਼ਨ ਵਾਲਾ ਛੱਡ ਕੇ, ਬਾਕੀ ਪਰਚੇ ਜੀ ਉਹ ਕੁਝ ਕੱਪੜੇ ਬਦਲ ਕੇ, ਕਿਸੇ ਦੀ ਕਾਰ ਲੈ ਕੇ, ਕਿਸੇ ਦੇ ਘਰ ਵੜ ਕੇ, ਕਿਸੇ ਤੋਂ ਸਮਾਨ ਖੋਹ ਕੇ ਭੱਜ ਗਏ, ਇਦਾਂ ਦੇ ਪਰਚੇ ਨੇ। ਹਲੇ ਤੱਕ ਕਨਵਿਕਸ਼ਨ ਨਹੀਂ ਹੋਈ, ਹਲੇ ਤਾਂ ਪਰਚੇ ਨੇ। ਇੱਕ ਯੂਏਪੀਏ ਲੱਗਿਆ ਹੋਇਆ ਰਸ਼ੀਦ ਇੰਜੀਨੀਅਰ, ਜਿਹਦੇ ਅਗੇਂਸਟ ਯੂਏਪੀਏ ਲੱਗ ਗਿਆ, ਟੈਰਰਿਸਟ, ਸਭ ਤੋਂ ਡੇਂਜਰਸ ਐਨੈਕਟਮੈਂਟ ਹੈ, ਜਿਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ, ਡੈਥ ਇੰਪ੍ਰਿਜ਼ਨਮੈਂਟ ਦਾ ਵੀ ਸਜ਼ਾ ਦਾ ਪ੍ਰਾਵਧਾਨ ਹੈ। ਉਹਨੂੰ ਕੋਰਟ ਨੇ ਮਤਲਬ ਅੱਜ ਕਿਹਾ ਕਿ ਵੀ ਐਨਆਈਏ ਤੋਂ ਰਿਪੋਰਟ ਲੈਣ ਤੋਂ ਬਾਅਦ, ਜਿੱਥੋਂ ਤੱਕ ਤੁਹਾਡੇ ਜਰੀਏ ਜਾਂ ਨਿਊਜ਼ ਦੇ ਜਰੀਏ ਕਿਉਂਕਿ ਆਈ ਵਾਸ ਨਾਟ ਪ੍ਰੈਜ਼ੈਂਟ ਜਦੋਂ ਆਰਡਰ ਪਾਸ ਹੋਇਆ ਕਿ ਉਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਕਿ ਉਹ ਆ ਕੇ ਆਪਣੀ ਓਥ ਲੈਣਗੇ।
ਜੀ, ਜੀ,
ਇਹਨਾਂ ਉੱਤੇ ਤਾਂ ਕੰਮੇ ਬੜਾ ਆਸਾਨ ਹੈ, ਵਧਾਉਣ ਦਾ ਤਾਂ ਕੋਈ ਕੁਐਸਚਨ ਹੀ ਨਹੀਂ ਪੈਦਾ ਹੁੰਦਾ। ਜਦੋਂ ਇੱਕ ਬੰਦੇ ਨੂੰ ਗਵਰਨਮੈਂਟ ਕੀ ਹੈ, ਗਵਰਨਮੈਂਟ ਇੱਕ ਇਨਸਾਨ ਦੇ ਜ਼ਰੀਏ ਹੀ ਚੱਲਦੀ ਹੈ, ਚਾਹੇ ਉਹ ਡੀਸੀ ਹੈ ਚਾਹੇ ਐਸਐਸਪੀ ਹੈ, ਉਹਦੀਆਂ ਰਿਪੋਰਟਾਂ ਤੇ ਹੀ ਹੈ। ਡੀਸੀ ਐਸਐਸਪੀ ਕੋਈ ਐਦਾਂ ਦਾ ਫੰਡਾਮੈਂਟਲ ਕੰਮ ਤੇ ਨਹੀਂ ਕਿ ਉਹਨੂੰ ਉੱਤੋਂ ਰੱਬੀ ਗਿਆਨ ਹੋ ਗਿਆ ਵੀ ਇਹ ਬੰਦੇ ਤੋਂ ਦੇਸ਼ ਦੀ ਅਖੰਡਤਾ ਦਾ ਖਤਰਾ ਹੈ। ਜਿਹੜੇ ਲੋਕਾਂ ਨੇ ਉਹ amritpal singh ਜੀ ਨੂੰ ਜਿਤਾਇਆ, ਅੱਜ ਵੋਟ ਪਾ ਕੇ ਉਹਨਾਂ ਨੇ ਇਸ ਗੱਲ ਤੇ ਸਟੈਂਪ ਕਰਤੀ ਕਿ ਇਸ ਬੰਦੇ ਤੋਂ ਕੋਈ ਖਤਰਾ ਨਹੀਂ। ਜੇ ਇਹ ਬੰਦਾ ਦੇਸ਼ ਲਈ ਖਤਰਾ ਹੈ ਤਾਂ ਇਹ ਜਿੰਨੇ ਲੋਕਾਂ ਨੇ ਦੋ ਲੱਖ ਦਾ ਤਾਂ ਮਾਰਜਨ ਹੈ, ਉਹ ਸਾਰੇ ਦੇਸ਼ ਲਈ ਖਤਰਾ ਹੈ। ਫਿਰ ਫਿਰ ਸਾਰਿਆਂ ਨੂੰ ਤੁਸੀਂ ਐਨਐਸਏ ਲਾ ਕੇ ਅੰਦਰ ਕਰੋਗੇ। ਇੱਥੇ ਜਿੰਨਾ ਤੁਸੀਂ ਵੱਢੋਗੇ ਨਾ ਦਰਖਤ ਨੂੰ, ਟਾਹਣੀਆਂ ਉਨੀਆਂ ਹੀ ਪ੍ਰਫੁੱਲਤ ਹੋਣੀਆਂ। ਦੋ ਸੀਟਾਂ ਪੰਜਾਬ ਦੀਆਂ ਇਹੋ ਜਿਹੀਆਂ ਜਿਹੜੀਆਂ ਸਿਰਫ ਧੱਕਾ ਕਰਨ ਵਾਲੇ ਸੈਂਟਰ ਨੂੰ ਵੀ ਤੇ ਸਟੇਟ ਨੂੰ ਸਮਝ ਲੈਣਾ ਚਾਹੀਦਾ। ਇਸ ਜਜ਼ਬਾਤੀ ਲੋਕਾਂ ਵਾਸਤੇ ਐਨਐਸਏ ਜਿਹੜਾ ਹੈ ਉਹ ਤੁਸੀਂ ਧੱਕਾ ਕਰਕੇ ਦਬਾ ਸਕਦੇ ਹੋ, ਪਰ ਉਹ ਫਰਸਟ੍ਰੇਸ਼ਨ ਜਿਹੜੀ ਹੈ ਤੁਸੀਂ ਇਨਵਾਇਰਨਮੈਂਟ ਇਦਾਂ ਦਾ ਦਿਓ, ਕਿਸੇ ਲੋਕ ਸਿੱਖਾਂ ਨੂੰ ਇਹ ਲੱਗੇ ਹੀ ਨਾ ਵੀ ਦੇਸ਼ 'ਚ ਅਸੀਂ ਪਰਾਏ ਹਾਂ। ਇਹ ਇਹ ਹਾਲਾਤ ਕਿਉਂ ਬਣੇ, ਕਿਉਂ ਕੋਈ ਬੰਦਾ ਇਸ ਗੱਲ ਤੇ ਬੋਲਣ ਲਈ ਤਿਆਰ ਨਹੀਂ? ਤੁਹਾਨੂੰ ਇਹ ਬੋਲਣਾ ਪਊਗਾ। ਕਦੋਂ ਬੰਦਾ ਜਦੋਂ ਕਿਸੇ ਦੀ ਜਾਨ ਨਿਕਲਦੀ ਉਦੋਂ ਹੀ ਕੁਝ ਬੋਲਦਾ ਉਹ।
ਬਿਲਕੁਲ।
ਦੇ ਦੇਸ਼ ਦੇ ਵਿੱਚ ਉਹਨੂੰ ਆਪਣਾ ਆਪ ਪਰਾਇਆ ਹੀ ਨਾ ਲੱਗੇ ਵੀ ਮੇਰੇ ਨਾਲ ਧੱਕਾ ਹੀ ਨਹੀਂ ਹੋ ਰਿਹਾ ਕਿਸੇ ਕਿਸਮ ਦਾ, ਉਹ ਕਿਉਂ ਆ ਕੇ ਕਹੇ ਮੈਂ ਮੈਂ ਕੋਈ ਗੈਰ ਕਾਨੂੰਨੀ ਕੰਮ ਕਰਨਾ, ਔਰ ਉਹਨੂੰ ਵੋਟਾਂ ਕਿਉਂ ਪੈਣ ਜੇ ਗੈਰ ਕਾਨੂੰਨੀ? ਉਸ ਬੰਦੇ ਦਾ ਜੋ ਵਰਡਿਕਟ ਇਹ ਸੀ ਕਿ ਵੀ ਮੈਂ ਨਸ਼ਾ ਖਤਮ ਕਰਨਾ, ਨਸ਼ਾ ਖਤਮ ਕਰਨ ਵਾਸਤੇ ਲੱਗਿਆ ਹੋਇਆ, ਜੇ ਉਹਦੀ ਰੋਕਥਾਮ ਕਰੀਏ ਤਦੇ ਲੋਕਾਂ ਦੇ ਇੱਕ ਮੈਂ ਇੱਕ ਟੱਬਰ ਦੇ ਵਿੱਚ ਇੱਕ ਦੋ ਜਾਂ ਤਿੰਨ ਮੇਲ ਮੈਂਬਰ ਆ, ਫੀਮੇਲ ਮੈਂਬਰ ਵੀ ਤੇ ਹੈਗੇ ਆ, ਬਜ਼ੁਰਗ ਵੀ ਨੇ। ਬਜ਼ੁਰਗ ਤਾਂ ਉਹ ਨੇ ਜਿਹੜੇ ਸੱਤਰ ਸਾਲ ਦੀ ਉਮਰ ਤੋਂ ਉੱਤੇ ਬੈਠੇ ਆ, ਯੂਥ ਨੂੰ ਤਾਂ ਮਗਰ ਲਾਇਆ ਜਾ ਸਕਦਾ। ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ ਉਹ ਮੈਕਸੀਮਮ ਲੋਕ ਇਹਦੇ ਨਾਲ ਨੇ। ਇਸ ਕਰਕੇ ਲਾਅ ਐਂਡ ਆਰਡਰ ਦੀ ਕੋਈ ਖਤਰਾ ਨਹੀਂ। ਇਹ ਆਈ ਰਿਕੁਐਸਟ ਸੈਂਟਰ ਤੇ ਸਟੇਟ ਗਵਰਨਮੈਂਟ ਜਿਹਦਾ ਵੀ ਯੋਗਦਾਨ ਇਹਦੇ 'ਚ ਹੈਗਾ, ਐਨਐਸਏ ਨੂੰ ਇਮੀਡੀਏਟਲੀ ਰਿਵੋਕ ਕਰਨ ਦੇਣਾ ਚਾਹੀਦਾ। ਸੈਕਸ਼ਨ ਪੰਦਰਾਂ 'ਚ ਵੀ ਲੋੜ ਨਹੀਂ, ਐਡਵਾਈਜ਼ਰੀ ਕਮੇਟੀ ਦੀ ਰਿਪੋਰਟ ਦੀ ਜੋ ਪਹਿਲਾਂ ਉਹਨੂੰ ਕਰਤਾ ਠੀਕ ਹੈ, ਕਿਉਂਕਿ ਇਹ ਤਾਂ ਡਰਾਕੋਨੀਅਨ ਲਾਅ ਹੈ ਜਿਹਦੇ ਵਿੱਚ ਕੋਈ ਅਪੀਲ ਦਲੀਲ ਨਹੀਂ, ਕਿਸੇ ਨੂੰ ਅਰੈਸਟ ਕਰਕੇ ਪ੍ਰੋਡਿਊਸ ਕਰਨ ਦੀ ਲੋੜ ਨਹੀਂ, ਬਿਨਾਂ ਟਰਾਇਲ ਤੋਂ ਹਰ ਕਾਨੂੰਨ ਦੇ ਵਿੱਚ ਇਹ ਪ੍ਰਾਵਧਾਨ ਆ ਵੀ ਜਿੰਨੀ ਦੇਰ ਬੰਦੇ ਤੇ ਟ੍ਰਾਇਲ ਨਹੀਂ ਚੱਲਦਾ, ਉਨੀ ਦੇਰ ਉਹਨੂੰ ਸਜ਼ਾ ਨਹੀਂ ਹੋ ਸਕਦੀ। ਬਿਨਾਂ ਟ੍ਰਾਇਲ, ਬਿਨਾਂ ਇੱਕ ਇਹਦੇ ਖਤਰੇ ਤੇ ਵੀ ਇਹ ਦੇਸ਼ ਦੀ ਅਖੰਡਤਾ, ਏਕਤਾ, ਸੁਰੱਖਿਅਤਾ ਤੇ ਖੁਦ ਮੁਖਤਿਆਰੀ ਨੂੰ ਖਤਰਾ ਹੈ, ਇਸ ਗਰਾਊਂਡ ਤੇ ਬੰਦਾ ਅੰਦਰ ਤੁਸੀਂ ਬੰਦ ਕੀਤਾ ਹੋਇਆ। ਸੋ ਉਹਦਾ ਸਦੱਸਤਾ ਰੱਦ ਹੋਣ ਦਾ ਕੋਈ ਕੁਐਸਚਨ ਨਹੀਂ, ਕਿਉਂਕਿ ਉਹ ਬੰਦਾ ਜਿਹੜੇ ਕਾਨੂੰਨ ਬਣਾਉਂਦੇ ਨੇ, ਅੱਜ ਤਾਂ ਉਹ ਸਰਕਾਰ ਹੈ, ਉਹ ਵੀ ਤਾਂ ਐਮਪੀ ਬਣ ਗਿਆ, ਉਹਨੂੰ ਕੋਈ ਕਹਿੰਦਾ ਜੀ ਉਹਦੀ ਸਦੱਸਤਾ ਰੱਦ ਹੋ ਜੂਗੀ।
ਜੀ
ਜਿਹੜੇ ਹੋਰ ਐਮਪੀਆਂ ਨੇ ਸਦੱਸਤਾ ਰੱਦ ਕਰਨੀ ਹੈ ਸਰਕਾਰ ਬਣ ਕੇ, ਉਹ ਵੀ ਤਾਂ ਇਹਦੇ ਵਾਂਗੂ ਇਲੈਕਟ ਹੋ ਕੇ ਗਏ ਨੇ, ਇਹ ਵੀ ਇਲੈਕਟ ਹੋ ਕੇ ਸਰਕਾਰ ਇਹ ਬਣ ਗਏ, ਤਾਂ ਸਰਕਾਰ ਦਾ ਪਾਰਟ ਤੇ ਪਾਰਸਲ ਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਕੋਰਟਾਂ 'ਚ ਜਾਣ ਦੀ ਕਿਉਂ ਲੋੜ ਪਈ ਹੋਈ ਹੈ। ਗਵਰਨਮੈਂਟ ਇਟਸੈਲਫ ਕਮ ਫਾਰਵਰਡ ਕਿ ਵੀ ਹਾਂ, ਅਸੀਂ ਇਹਨਾਂ ਨੂੰ ਰਿਲੀਜ਼ ਕਰਦੇ ਹਾਂ। ਜਿਹੜਾ ਬੰਦਾ ਜਿੱਤੇ ਗਿਆ, ਸਾਡਾ ਪਰਸੈਪਸ਼ਨ ਗਲਤ ਸੀ ਪਰ ਲੋਕਾਂ ਦਾ ਆਵਾਮ ਠੀਕ ਸੀ, so it is required that immediately ਉਹਦੀ ਲਾਈਫ ਐਂਡ ਲਿਬਰਟੀ ਜਿਹੜੀ ਹੈ ਉਹ ਰਾਈਟ, ਫੰਡਾਮੈਂਟਲ ਰਾਈਟ ਵਾਇਲੇਟ ਹੋ ਰਿਹਾ, ਇਹਨੂੰ ਬਿਲਕੁਲ immediately without any interference he should be released from the custody and he be permitted to ਸਹੁੰ ਚੁੱਕਣ ਵਾਸਤੇ, ਉਹ ਤੋਂ ਬਾਅਦ day to day proceeding attend ਕਰਨ ਵਾਸਤੇ ਰਾਈਟ ਉਹਨਾਂ ਦਾ ਬਣਦਾ।
ਜੀ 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 ਬਿਲਕੁਲ, ਔਰ ਓਥ ਦਾ ਹੱਕ ਜਿਹੜਾ ਹਰ ਕਿਸੇ ਨੂੰ ਹੁੰਦਾ ਹੈਗਾ। ਆਪਾਂ ਥੋੜੀ ਜਿਹੀ ਯੂਆਪਾ ਤੇ ਐਨਐਸਏ ਤੇ ਗੱਲ ਕਰਦੇ ਹਾਂ, ਜਿਵੇਂ ਕਹਿੰਦੇ ਕਿ ਇੱਕ ਐਗਜ਼ੀਕਿਊਟਿਵ ਐਕਟ ਹੈਗਾ, ਉਹ ਜੁਡੀਸ਼ੀਅਲ ਐਕਟ ਹੈਗਾ ਕੀ, ਔਰ ਜਿਹੜੇ ਇਹ ਰਸ਼ੀਦ ਸ਼ੇਖ ਹੈਗੇ ਨੇ, ਇਹ ਪਹਿਲਾਂ ਵੀ ਵਿਧਾਇਕ ਰਹੇ ਹੈਗੇ ਆ, ਚਲੋ ਹੁਣ ਇਹ ਐਮਪੀ ਬਣੇ ਹੈਗੇ ਆ, ਸੋ ਹੋ ਸਕਦਾ ਇਹਨਾਂ ਦਾ ਇੱਕ ਬੈਕਗ੍ਰਾਉਂਡ ਰਹਿ ਰਿਹਾ ਹੈਗਾ ਹਨਾ ਸੱਤਾ ਦਾ, ਤੇ ਇਸ ਕਰਕੇ ਵੀ। ਔਰ ਅੰਮ੍ਰਿਤਪਾਲ ਦੂਸਰੇ ਪਾਸੇ ਉਹਦੇ ਤੇ ਦੁਬਾਰਾ ਐਨਐਸਏ ਲੱਗਦਾ ਹੈਗਾ, ਤਾਂ ਕੀ ਇਹ ਐਕਟ ਦੇ ਕਰਕੇ ਕੋਈ ਤਰਕ ਰਹਿ ਸਕਦਾ ਹੈਗਾ ਕਿ ਹਾਂ ਇਹ ਐਕਟ ਬਹੁਤ ਡਿਫਰੈਂਟ ਨੇ, ਉਹਨੂੰ ਤਾਂ ਜੁਡੀਸ਼ੀਅਲੀ ਦੇ ਵੱਲੋਂ ਟੈਰਰਿਸਟ ਫੰਡਸ ਦੇ ਕਰਕੇ ਜਿਹੜੀ ਹੈਗੀ ਹੈ ਸਜ਼ਾ ਵੀ ਹੋਈ ਹੈਗੀ ਹੈ? ਸੋ ਥੋੜਾ ਜਿਹਾ ਇਹਨੂੰ ਹੋਰ ਬਰੀਫ ਦੇ ਵਿੱਚ ਮੈਨੂੰ ਦੱਸੋ ਕਿ ਇਹਨਾਂ ਐਕਟਸ ਨੂੰ ਲੈ ਕੇ ਕੀ ਅਜੇ ਤੱਕ ਇਹਦੇ ਉੱਤੇ ਕੋਈ ਗੱਲ ਹੀ ਨਹੀਂ ਹੋ ਰਹੀ ਕਿ ਅੰਮ੍ਰਿਤਪਾਲ ਜਿਹੜੇ ਨੇ ਉਹ ਐਨਐਸਏ ਦੌਰਾਨ ਵੀ ਸਹੁੰ ਚੁੱਕ ਸਕਦੇ ਆ?
ਨਹੀਂ, ਇਹ 'ਚ ਕੋਈ ਐਂਬੀਗੁਇਟੀ ਹੈ ਹੀ ਨਹੀਂ। There is no second opinion ਕਿ ਵੀ ਉਹ ਸਹੁੰ ਨਹੀਂ ਚੁੱਕ ਸਕਦੇ।
ਸੋ ਮਤਲਬ ਚਾਹੇ ਯੂਆਪਾ ਲੱਗੀ ਹੈ, ਚਾਹੇ ਐਨਐਸਏ ਲੱਗੀ ਹੈ, ਬੰਦਾ ਓਥ ਸੈਰੇਮਨੀ ਦੇ ਵਿੱਚ participate.
Definitely that I want to say ਕਿ as per as the old precedent of the Supreme Court and High Court is different high courts are concerned, ਤੇ ਬੰਦਾ ਜਿਹੜਾ ਇਲੈਕਟਡ ਹੋ ਗਿਆ ਉਹਨੂੰ ਪਰਮਿਸ਼ਨ, ਚਾਹੇ ਉਹ ਸਟੇਟ ਲੈਜਿਸਲੇਟਿਵ ਅਸੈਂਬਲੀ ਹੋਵੇ ਭਾਵੇਂ ਉਹ ਪਾਰਲੀਮੈਂਟ ਸੈਂਟਰ ਦਾ ਹੋਵੇ, ਓਥ ਤੇ ਜਾਣ ਵਾਸਤੇ ਤਾਂ ਪਰਮਿਸ਼ਨ ਮਿਲਣੀ ਓ ਮਿਲਣੀ ਹੈ।
ਜੀ
ਐਸੇ ਕਰਕੇ ਪਰਮਿਸ਼ਨ ਮਿਲੀ ਹੈ ਇਹਨੂੰ ਵੀ।
ਹੂੰ
Otherwise U A P A is much more dangerous than that of, ਇਹ ਤਾਂ ਹੈ ਹੀ ਵਰਡ ਟੈਰਰਿਸਟ ਦਾ ਹੈ।
ਹੂੰ
ਜਿਹੜਾ ਟੈਰਰਿਸਟ ਹੈ ਉਹਨੂੰ ਕੌਣ ਬਾਹਰ ਕੱਢ ਦੂਗਾ? ਇਹਨਾਂ ਤੇ ਤਾਂ ਕੋਈ ਖਿਤਾਬ ਹੀ ਨਹੀਂ ਇਦਾਂ ਦਾ। He is not charged with any kind of such act. ਜਿਹੜੀ ਐਫ ਆਈ ਆਰ ਦਰਜ ਹੋਈ ਹੋਈ ਹੈ, ਜੇ ਤੁਸੀਂ ਪੀਪਲਜ਼ ਰਿਪਰੈਜ਼ੈਂਟੇਸ਼ਨ ਰਿਪਰੈਜ਼ੈਂਟੇਸ਼ਨ ਐਕਟ ਨੂੰ ਪੜ੍ਹਦੇ ਹੋ, ਸੈਕਸ਼ਨ ਅੱਠ ਦੇ ਵਿੱਚ ਜਿਹੜੀਆਂ ਡਿਸਕੁਆਲੀਫਿਕੇਸ਼ਨਸ ਨੇ,
ਹੂੰ
ਉਸ ਡਿਸਕੁਆਲੀਫਿਕੇਸ਼ਨ ਦਾ ਕੁਐਸਚਨ ਵੀ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਬੰਦੇ ਨੂੰ ਦੋ ਸਾਲੀ ਸਜ਼ਾ ਹੋ ਜੇ ਔਰ ਅਪੀਲ ਦਾ ਅਧਿਕਾਰ ਉਹ ਐਗਜ਼ਾਸਟ ਕਰ ਲੇ, ਉਹ ਡਿਸਕੁਆਲੀਫਿਕੇਸ਼ਨ ਵੀ ਲਾਗੂ ਨਹੀਂ।
ਹੂੰ ਜੀ ਹੂੰ ਹੂੰ
ਜਿਹੜਾ Nsa ਹੈ, ਇਹ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੈ, ਅਫੈਂਸ ਨਹੀਂ ਕੋਈ ਹੋਇਆ ਨਾ ਉੱਥੇ ਜੇ ਜੇਲ੍ਹ 'ਚ ਬੈਠੇ ਆ, ਕੋਈ ਕੋਰਟ ਦੇ ਵਿੱਚ ਕੇਸ ਨਹੀਂ ਚੱਲ ਰਿਹਾ, ਉਹਨੂੰ ਡਿਟੈਂਸ਼ਨ ਪ੍ਰੀਵੈਂਟ, ਆਪਾਂ ਕਹਿੰਦੇ ਬੰਦੇ ਤੋਂ ਖਤਰਾ, ਇਹਨੂੰ ਬੰਦ ਕਰ ਦਿਓ ਯਾਰ, ਜੇ ਬਾਹਰ ਆ ਗਿਆ ਤਾਂ ਖਤਰਾ, ਇਹ ਪ੍ਰੀਵੈਂਟਿਵ ਡਿਟੈਂਸ਼ਨ ਹੈ।
ਹੂੰ ਹੂੰ
This is not more than that. No offence is made out ਜਾਂ ਅਫੈਂਸ ਜਿਹੜਾ ਕੋਈ ਅਫੈਂਸ ਕਮਿਟ ਨਹੀਂ ਕੀਤਾ।
ਹੂੰ।
I'm sorry to say say that ਕੋਈ ਮਤਲਬ ਉਹਦੀ ਟ੍ਰਾਇਲ ਨਹੀਂ ਚੱਲ ਰਿਹਾ, ਨਾ ਕਨਵਿਕਸ਼ਨ ਹੋਈ ਹੈ ਹੁਣ ਤੱਕ।
ਜੀ
ਸੋ ਇਹ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੈ which is required to be terminated, required to be terminated by the government itself after the this uh, result of the elections.
ਹੂੰ ਜੀ ਬਿਲਕੁਲ, ਔਰ ਤੁਸੀਂ ਉਹਦੇ ਜਿੱਤਣ ਤੋਂ ਬਾਅਦ ਹੀ ਦਾਅਵਾ ਕਰਤਾ ਸੀ ਕਿ ਅੰਮ੍ਰਿਤਪਾਲ ਬਾਹਰ ਆਏਗਾ।
Clarified. I am very keen on that issues. As far as the law is concerned, my legal opinion is concerned.
ਹੂੰ
It it can't be said ਕਿ ਉਹਦੀ ਸਦੱਸਤਾ ਰੱਦ ਹੋ ਜਾਏਗੀ।
ਹੂੰ
ਉਹ ਮੈਂ ਕਲੈਰੀਫਾਈ ਕਰਤਾ, ਉਹ ਤਾਂ ਜਿਹਨੇ ਸਦੱਸਤਾ ਰੱਦ ਕਰਨੀ ਹੈ, ਹੀ is parliamentarian, ਉਹ ਹੁਣ ਨਹੀਂ ਕਰ ਸਕ ਉਹ ਉਹ ਤਾਂ ਇਲੈਕਟਡ ਹੈ, ਲੋਕਾਂ ਨੇ ਜਿਨ੍ਹਾਂ ਨੇ ਕਰਨੀ ਉਹ ਵੀ ਤਾਂ ਇਦਾਂ ਹੀ ਇਲੈਕਟ ਹੋ ਕੇ ਗਏ ਨੇ, ਉਹ ਕਿਹੜਾ ਉੱਤੋਂ ਆ ਗਏ ਨੇ specially.
ਹੂੰ ਜੀ, ਬਿਲਕੁਲ।
So that is very keen and clear ਕਿ ਇਹਨਾਂ ਨੂੰ ਬਾਹਰ ਵੀ ਆਉਣਾ ਤੇ ਪਾਰਲੀਮੈਂਟ ਦੇ ਵਿੱਚ ਸੈਸ਼ਨ 'ਚ ਵੀ ਪਾਰਟਿਸਿਪੇਟ ਕਰਨਾ ਬਣਦਾ ਹੈ।
ਹੂੰ। ਜੀ, ਸੋ ਬਹੁਤ ਬਹੁਤ ਧੰਨਵਾਦ ਸਰ ਤਮਾਮ ਜਾਣਕਾਰੀ ਦੇ ਲਈ। ਸੋ ਜਿਸ ਤਰ੍ਹਾਂ ਦੇ ਨਾਲ ਸਰ ਨੇ ਕਿਹਾ ਕਿ ਇਹ ਇੱਕ ਫੰਡਾਮੈਂਟਲ ਰਾਈਟ ਹੈਗਾ ਹੈਗਾ ਜਦੋਂ ਵੀ ਕੋਈ ਐਮਪੀ ਬਣ ਜਾਂਦਾ ਹੈਗਾ ਤੇ ਉਸਨੇ ਸਹੁੰ ਚੁੱਕਣੀ ਹੁੰਦੀ ਹੈ। ਜੇਕਰ ਉਹ ਜੇਲ੍ਹ ਦੇ ਵਿੱਚੋਂ ਅ, ਲੜਦਾ ਹੈਗਾ ਚੋਣ, ਤਾਂ ਵੀ ਉਹਨੂੰ ਸਹੁੰ ਚੁੱਕਣ ਦਾ ਹੱਕ ਹੈ। ਉਹ ਵੱਖਰੀ ਗੱਲ ਹੈ ਕਿ ਕਈ ਵਾਰ ਕੋਰਟ ਦੇ ਵੱਲੋਂ ਕੁਝ ਹਦਾਇਤਾਂ ਦੇ ਦਿੱਤੀਆਂ ਜਾਂਦੀਆਂ ਕਿ ਮੈਜਿਸਟ੍ਰੇਟ ਦੇ ਸਾਹਮਣੇ, ਜਿਵੇਂ ਅਸੀਂ ਅਬਦੁਲ ਰਸ਼ੀਦ ਦੀ ਵੀ ਗੱਲ ਕਰੀਏ ਤੇ ਇਹਨੂੰ ਲੈ ਕੇ ਵੀ ਇਹ ਜਿਹੜੀ ਹਦਾਇਤ ਹੈ ਦਿੱਤੀ ਗਈ ਹੈਗੀ ਹੈ ਕਿ ਮੀਡੀਆ ਇਨਵੋਲਵ ਨਹੀਂ ਹੋਏਗਾ ਕਿਤੇ ਵੀ, ਔਰ ਇਹਨੂੰ ਇਕੱਲੇ ਨੂੰ ਜਿਹੜਾ ਹੈਗਾ ਵਾ ਲਿਜਾ ਕੇ ਮੈਜਿਸਟ੍ਰੇਟ ਦੇ ਸਾਹਮਣੇ ਜਿਹੜੀ ਹੈਗੀ ਹੈ ਸਹੁੰ ਚੁਕਾਈ ਜਾਏਗੀ। ਸੋ ਇਸ ਤਰ੍ਹਾਂ ਦੇ ਨਾਲ ਕਈ ਵਾਰ ਕੁਝ ਹਦਾਇਤਾਂ ਲਗਾਈਆਂ ਜਾ ਸਕਦੀਆਂ ਹੈਗੀਆਂ ਨੇ, ਪਰ ਓਥ ਲੈਣਾ ਅ, ਜਿਹੜਾ ਹੈਗਾ ਵਾ ਉਹ ਇੱਕ ਮੌਲਿਕ ਅਧਿਕਾਰ ਹੈਗਾ ਆ, ਤੇ ਇਹ ਜਿਹੜਾ ਹੈ ਹਰ ਇੱਕ ਕੈਂਡੀਡੇਟ ਜਿਸ ਨੂੰ ਲੋਕ ਇਲੈਕਟ ਕਰਕੇ ਭੇਜਦੇ ਹੈਗੇ ਆ, ਉਸ ਨੂੰ ਇਹ ਮਿਲਦਾ ਹੈਗਾ। ਉਹ ਚਾਹੇ ਕਿਸੇ ਤੇ Nsa ਲੱਗੀ ਹੈ, ਚਾਹੇ ਕਿਸੇ ਤੇ ਯੂਆਪਾ ਲੱਗੀ ਹੈ ਜਾਂ ਹੋਰ ਕੋਈ ਜਿਹੜੇ ਕ੍ਰਿਮੀਨਲ ਚਾਰਜਿਸ ਜਿਹੜੇ ਨੇ ਉਹ ਲੱਗੇ ਨੇ, ਕਿਉਂਕਿ ਲੋਕਾਂ ਦੇ ਅ, ਜਿਹੜਾ ਕੋਈ ਵੀ ਫੈਸਲਾ ਹੁੰਦਾ ਉਸ ਦਾ ਸਨਮਾਨ ਸਰਕਾਰ ਨੇ ਇਸੇ ਤਰ੍ਹਾਂ ਦੇ ਨਾਲ ਕਰਨਾ ਹੁੰਦਾ। ਸੋ ਲਗਾਤਾਰ ਪੰਜਾਬੋ ਦੇ ਲਈ ਬਣੇ ਹੋਏ ਹਾਂ, ਜੁੜੇ ਰਹਿਣਾ ਚੈਨਲ ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਰਾਜਵਿੰਦਰ ਨਾਲ ਦਿਓ ਆਗਿਆ। ਧੰਨਵਾਦ।